ਪਿਛਲੇ ਦਿਨਾਂ 'ਚ ਨਾ ਆਹ ਕੁੜੀ ਦਾ ਬਹੁਤ ਜ਼ਿਆਦਾ ਰੌਲਾ ਪਿਆ ਹੋਇਆ ਕਿ ਦਾਜ ਦੇ ਲੋਭੀਆਂ ਨੇ ਇਹਨੂੰ ਮਾਰ ਦਿੱਤਾ। ਇਹਦੇ ਪਿੱਛੇ ਕੀ ਕਾਰਨ ਆ, ਕਿਉਂ ਅਜਿਹਾ ਹੋਇਆ, ਇਹ ਫੈਸਲਾ ਅਦਾਲਤਾਂ ਨੇ ਕਰਨਾ। ਪਰ ਜਿਹੜੀਆਂ ਕੁੜੀਆਂ ਦਾਜ ਦੀ ਬਲੀ ਚੜ੍ਹ ਜਾਂਦੀਆਂ ਨੇਗੀਆਂ, ਉਹਨਾਂ ਵਾਸਤੇ ਮੈਂ ਕੁਝ ਲਾਈਨਾਂ ਲਿਖੀਆਂ ਨੇ, ਇੱਕ ਵਾਰੀ ਜ਼ਰੂਰ ਸੁਣਿਓ। ਮੈਂ ਤੇਰੀ ਧੀ ਰਹੀ ਆਂ ਬੋਲ ਬਾਬਲਾ, ਖੋਲਣ ਬੈਠੀ ਪੋਲ ਬਾਬਲਾ। ਇਹ ਨੇ ਦਿਲ ਦੇ ਚੋਰ ਬਾਬਲਾ, ਸੋਚਾਂ ਤੋਂ ਕਮਜ਼ੋਰ ਬਾਬਲਾ। ਕਹਿੰਦੇ ਨੇ ਕੁਝ ਹੋਰ ਬਾਬਲਾ, ਕਰਦੇ ਨੇ ਕੁਝ ਹੋਰ ਬਾਬਲਾ। ਕਹਿੰਦੇ ਨੇ ਕੁਝ ਹੋਰ ਬਾਬਲਾ, ਕਰਦੇ ਨੇ ਕੁਝ ਹੋਰ ਬਾਬਲਾ। ਉਹ ਡੰਡ ਕਿਸੇ ਨੂੰ ਹੋਰ ਨਾ ਲੱਗੇ, ਉਹ ਡੰਡ ਕਿਸੇ ਨੂੰ ਹੋਰ ਨਾ ਲੱਗੇ, ਜੋ ਮੈਨੂੰ ਲੱਗਿਆ ਸੀ ਬਾਬਲਾ। ਹੋਰ ਕਿਸੇ ਨੂੰ ਡੰਡ ਨਾ ਲੱਗੇ, ਜੋ ਮੈਨੂੰ ਲੱਗਿਆ ਸੀ ਬਾਬਲਾ। ਇਹ ਨੂੰਹ ਬਣਾ ਕੇ ਰੱਖ ਨਹੀਂ ਸਕਦੇ, ਇਹ ਨੂੰਹ ਬਣਾ ਕੇ ਰੱਖ ਨਹੀਂ ਸਕਦੇ, ਸਮਝਣ ਜਿਹਨੂੰ ਧੀ ਬਾਬਲਾ। ਇਹ ਨੂੰਹ ਬਣਾ ਕੇ ਰੱਖ ਨਹੀਂ ਸਕਦੇ, ਜਿਹਨੂੰ ਆਖਣ ਧੀ ਬਾਬਲਾ। ਨੂੰਹ ਬਣਾ ਕੇ ਰੱਖ ਨਹੀਂ ਸਕਦੇ, ਉਹਨੂੰ ਨੂੰਹ ਬਣਾ ਕੇ ਰੱਖ ਨਹੀਂ ਸਕਦੇ। ਉਹ ਮਾਪੇ ਘਰ ਵੀ ਰਹਾਂ ਬੇਗਾਨੀ, ਸਹੁਰੇ ਘਰ ਵੀ ਰਹਾਂ ਬੇਗਾਨੀ। ਮਾਪੇ ਘਰ ਵੀ ਰਹਾਂ ਬੇਗਾਨੀ, ਸਹੁਰੇ ਘਰ ਵੀ ਰਹਾਂ ਬੇਗਾਨੀ। ਤੂੰ ਹੀ ਦੱਸ ਦੇ ਰੱਬਾ ਮੇਰਿਆ, ਮੇਰੇ ਰਹਿਣ ਲਈ ਥਾਂ ਵੀ ਹੈ ਨੀ। ਮਾਪੇ ਘਰ ਵੀ ਰਹਾਂ ਬੇਗਾਨੀ, ਸਹੁਰੇ ਘਰ ਵੀ ਰਹਾਂ ਬੇਗਾਨੀ। ਤੂੰ ਹੀ ਦੱਸ ਦੇ ਰੱਬਾ ਮੇਰਿਆ, ਰਹਿਣ ਲਈ ਮੇਰੇ ਕੋਈ ਥਾਂ ਨੀ। ਦਾਜ ਦੇ ਲੋਭੀ ਸਹੁਰੇ ਮੇਰੇ, ਦਾਜ ਦੇ ਲੋਭੀ ਸਹੁਰੇ ਮੇਰੇ, ਭਾਲਦੇ ਸੀ ਮੈਥੋਂ ਕੀ ਬਾਬਲਾ। ਨੂੰਹ ਬਣਾ ਕੇ ਰੱਖ ਨਹੀਂ ਸਕਦੇ, ਜਿਹਨੂੰ ਸਮਝਣ ਧੀ ਬਾਬਲਾ। ਇਹ ਨੂੰਹ ਬਣਾ ਕੇ ਰੱਖ ਨਹੀਂ ਸਕਦੇ, ਜਿਹਨੂੰ ਸਮਝਣ ਧੀ ਬਾਬਲਾ। ਨੂੰਹ ਬਣਾ ਕੇ ਰੱਖ ਨਹੀਂ ਸਕਦੇ। ਅਸੀਂ ਜਦੋਂ ਰਿਸ਼ਤਾ ਲੈਣਾ ਹੁੰਦਾ ਗਾ ਤਾਂ ਅਸੀਂ ਕੁੜੀ ਦੇ ਪੇਕਿਆਂ ਨੂੰ ਇਹ ਗੱਲ ਕਹਿੰਦੇ ਆ ਕਿ ਅਸੀਂ ਤੁਹਾਡੀ ਧੀ ਨੂੰ ਆਪਣੀ ਧੀ ਬਣਾ ਕੇ ਰੱਖਾਂਗੇ, ਪਰ ਜਦੋਂ ਵਿਆਹ ਹੋ ਜਾਂਦਾ, ਕੁਛ ਮਾਪੇ ਮੁੰਡੇ ਦੇ ਐਦਾਂ ਦੇ ਹੁੰਦੇ ਨੇ ਜਿਹੜੇ ਉਹਨੂੰ ਧੀ ਨਾ ਬਣਾ ਕੇ ਵੀ, ਇੱਕ ਚੰਗੀ ਨੂੰਹ ਬਣਾ ਕੇ ਵੀ ਨਹੀਂ ਰੱਖ ਸਕਦੇ। ਮੈਂ ਇੱਕ ਗੱਲ ਹਮੇਸ਼ਾ ਕਰਦਾ ਹੁੰਨਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਜਵਾਈ ਚੰਗਾ ਹੋਵੇ, ਜੇ ਤੁਸੀਂ ਕਿਸੇ ਦੇ ਜਵਾਈ ਹੋ ਤਾਂ ਉਹਦੇ ਲਈ ਜਵਾਈ ਚੰਗੇ ਬਣ ਜਾਓ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਨੂੰਹ ਚੰਗੀ ਆਵੇ, ਤਾਂ ਜਿਹੜੀ ਤੁਹਾਡੀ ਨੂੰਹ ਆ ਤੁਸੀਂ ਉਹਨੂੰ ਚੰਗਾ ਰੱਖੋ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਧੀ ਨੂੰ ਕੋਈ ਜਵਾਈ ਤੰਗ ਨਾ ਕਰੇ, ਤਾਂ ਜਿਹਦੇ ਘਰ ਦਾ ਤੁਹਾਡਾ ਮੁੰਡਾ ਜਵਾਈ ਆ ਤਾਂ ਉਹਨੂੰ ਕਹੋ ਕਿ ਉਹਦੀ ਧੀ ਨੂੰ ਵੀ ਤੰਗ ਨਾ ਕਰੇ। ਗੱਲਾਂ ਸੱਚੀਆਂ ਨੇ ਪਰ ਇਹ ਕੌੜੀਆਂ ਨੇ। ਚੰਗੀਆਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰ।